Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਅ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਨੱਥੂਮਾਜਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਸਿੱਖ ਨੌਜਵਾਨਾਂ ਦੇ ਵੱਲੋਂ ਮਿਲ ਕੇ ਮੁਸਲਮਾਨ ਵੀਰਾਂ ਦੇ ਲਈ ਰੋਜ਼ਾ ਅਫਤਾਰੀ ਕੀਤੀ ਗਈ ਹੈ ਤੇ ਇਸ ਮੌਕੇ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਕਿ ਨੌਜਵਾਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਤੇ ਜਿਹੜੇ ਡਾਕਟਰ ਨਸੀਰ ਪਹੁੰਚੇ ਨੇ ਉਹਨਾਂ ਦੇ ਕੀ ਵਿਚਾਰ ਨੇ, ਆਪਾਂ ਸੁਣਦੇ ਹਾਂ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਜੀ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਹ ਸੱਚੇ ਸਾਹਿਬ ਲਈ ਹਨ, ਸੱਚੇ ਰੱਬ ਲਈ ਹਨ, ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਮਜ਼ਹਬ ਜਿਵੇਂ ਹੈ ਉਹ ਜੋੜਦੇ ਨੇ, ਤੋੜਦੇ ਨਹੀਂ ਹੈਗੇ। ਮਜ਼ਹਬ ਪਿਆਰ ਸਿਖਾਉਂਦੇ ਨੇ, ਨਫ਼ਰਤ ਨਹੀਂ ਸਿਖਾਉਂਦੇ। ਅੱਜ ਦਾ ਇਹ ਉਪਰਾਲਾ ਜਿਹੜਾ ਪਿੰਡ ਨੱਥੂਮਾਜਰਾ ਵੱਲੋਂ ਕੀਤਾ ਗਿਆ ਹੈ, ਇਹਨਾਂ ਦੀ ਨੌਜਵਾਨ ਸੁਧਾਰ ਸਭਾ ਵੱਲੋਂ ਜਿਹੜੀ ਅਕਾਲ ਸਹਾਇ ਤੇ ਪੰਚਾਇਤ ਵੱਲੋਂ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਮਸਜਿਦ ਕਮੇਟੀ ਦੇ ਸਹਿਯੋਗ ਨਾਲ ਇੱਕ ਬਹੁਤ ਬੜਾ ਸੁਨੇਹਾ ਹੈ ਔਰ ਇਹ ਪੂਰੇ ਵਰਲਡ 'ਚ ਇਹਦਾ ਸੁਨੇਹਾ ਜਾਣਾ ਹੈ, ਜਿੱਥੇ ਲੋਕ ਅ, ਸਾਡੇ ਦੇਸ਼ ਦੇ ਚੌਹਾਂ ਪਾਸੇ ਅ, ਨਫ਼ਰਤ ਦੀ ਅੱਗ ਬਾਲ ਰਹੇ ਨੇ, ਕਿਤੇ ਧਰਮ ਦੇ ਨਾਮ ਤੇ, ਕਿਤੇ ਕੌਮਾਂ ਦੇ ਨਾਮ ਤੇ, ਕਿਸੇ ਭਾਸ਼ਾ ਦੇ ਨਾਮ ਤੇ, ਕਿਸੇ ਇਲਾਕੇ ਦੇ ਨਾਮ ਤੇ। ਅਜਿਹੀਆਂ ਭੜ- ਬਲਦੀ ਹੋਈ ਅੱਗ 'ਚ ਇੱਕ ਮੁਹੱਬਤ ਦਾ ਪਾਣੀ ਪਾਉਣ ਦਾ ਉਪਰਾਲਾ ਕੀਤਾ ਗਿਆ। ਇਹਨਾਂ ਨਾਲ ਇੱਕ ਬਹੁਤ ਅੱਛਾ ਮੁਹੱਬਤ ਦਾ ਪੈਗਾਮ ਜਾਊਗਾ। ਔਰ ਇਹ ਲੋਕ ਅੱਜ ਮੈਂ ਸੱਚ ਦੱਸਦਾ ਵੀ ਅੱਜ ਲੋਕ ਦੁਖੀ ਨੇ ਇਹਨਾਂ ਚੀਜ਼ਾਂ ਤੋਂ, ਉਹ ਮੁਹੱਬਤ ਦੀ ਗੱਲ ਕਰਨਾ ਚਾਹੁੰਦੇ ਨੇ, ਮੁਹੱਬਤ ਨਾਲ ਬੈਠਣਾ ਚਾਹੁੰਦੇ ਨੇ ਤੇ ਇੱਕ ਮੁਹੱਬਤ ਦਾ ਦੀਪ ਜਿਹੜਾ ਇੱਥੋਂ ਰੋਸ਼ਨ ਹੋਇਆ ਨੱਥੂ ਮਾਜਰੇ ਤੋਂ, ਮੈਨੂੰ ਆਸ ਹੈ ਇਹਦੀ ਜਿਹੜੀ ਰੋਸ਼ਨੀ ਹੈ ਸਾਰੇ ਅ, ਭਾਰਤ 'ਚ ਨਹੀਂ, ਸਾਰੇ ਪੂਰੇ ਦੇਸ਼ 'ਚ ਫੈਲੂ, ਅ, ਪੂਰੇ ਵਰਲਡ 'ਚ ਫੈਲੂਗੀ ਇਹਦੀ।
ਕੀ ਲੱਗਦਾ ਜੀ ਸਮਾਜ ਹੁਣ ਬਦਲ ਰਿਹਾ, ਨੌਜਵਾਨ ਨੇ ਜਿਹੜੇ ਅੱਗੇ ਆ ਰਹੇ ਨੇ?
ਦੇਖੋ, ਨੌਜਵਾਨ ਜਿਹੜੇ ਅੱਗੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀ ਧਰਮ ਦੇ ਲਾ ਕੇ ਹੁੱਕੇ ਨਾ, ਲੋਕ ਅਨਪੜ੍ਹ ਸੇ ਚਲੇ ਜਾਂਦੇ ਸੀਗੇ, ਲੇਕਿਨ ਹੁਣ ਲੋਕ ਪੜ੍ਹੇ ਲਿਖੇ ਨੇ, ਲੋਕ ਸਿਆਣੇ ਨੇ, ਇੱਕ ਦੂਜੇ ਨੂੰ ਮਿਲਦੇ ਜੁਲਦੇ ਨੇ। ਸੋਸ਼ਲ ਮੀਡੀਆ ਨੇ ਬਹੁਤ ਸਾਨੂੰ ਨੇੜੇ ਕਰ ਦਿੱਤਾ ਤੇ ਉਹ ਲੋਕ ਜਿਹੜੇ ਲੋਕ ਅਸੀਂ ਪਹਾੜੇ ਲੋਕ ਸਾਡੇ ਕੁਸੇ ਕੁਸਪੀੜ ਕੀਤੀ ਹੋਈ ਨੇ ਲੋਕਾਂ ਨੇ ਹਰ ਹਰ ਕੌਮ 'ਚ ਹੀ, ਉਹਨਾਂ ਦੀਆਂ ਗੱਲਾਂ ਤੋਂ ਹੁਣ ਸੁਚੇਤ ਨੇ, ਉਹਨਾਂ ਦੇ ਉਹਨਾਂ ਦੇ ਝਾਂਸੇ 'ਚ ਨਹੀਂ ਆਉਂਦੇ ਹੈਗੇ, ਉਹ ਸੱਚਾਈ ਨੂੰ ਪਰਖਣਾ ਜਾਣਦੇ ਨੇ। ਹੁਣ ਉਹ ਗੁਰਬਾਣੀ ਨਾਲ ਵੀ ਜੁੜਦੇ ਜਾ ਰਹੇ ਨੇ, ਗੁਰੂ ਘਰ 'ਚ ਜਾ ਕੇ ਗੱਲਾਂ ਸੁਣਦੇ ਨੇ, ਬਾਣੀ ਸੁਣਦੇ ਨੇ, ਮਸਜਿਦ ਜਾ ਕੇ ਕੁਰਾਨ ਦੀਆਂ ਗੱਲਾਂ ਸੁਣਦੇ ਨੇ, ਹਾਂਜੀ, ਤੇ ਮੰਦਰਾਂ ਜਾ ਕੇ ਵੇਦਾਂ ਦੀਆਂ ਸਿੱਖਿਆਵਾਂ ਸੁਣਦੇ ਨੇ, ਜਿਹੜੀਆਂ ਸਾਨੂੰ ਇੱਕ ਜੁੜਨ ਲਈ ਕਹਿੰਦੀਆਂ ਨੇ, ਇੱਕ ਪਰਮਾਤਮਾ ਦੀ ਗੱਲ ਕਰਦੇ। ਜਿਵੇਂ ਅ, ਪ੍ਰਭਾਤੀ ਤੇਰਾਂ ਸੌ ਉਣੰਜਾ 'ਚ ਕਿਹਾ ਹੈ ਗੁਰੂ ਸਾਹਿਬ, ਅ, ਗੁਰਬਾਣੀ ਦਾ ਫਰਮਾਨ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਸਾਨੂੰ ਜਦ ਅਸੀਂ ਇੱਕ ਹਾਂ ਤਾਂ ਫਿਰ ਦਸਵੇਂ ਗ੍ਰੰਥ ਗੱਲ ਉਸ ਅੰਗ ਬਿਆਲੀ ਤੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ, ਉਹਨੂੰ ਖੁਸ਼ ਕਰਨਾ ਚਾਹੁੰਦੇ ਹੋ, ਤਾਂ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ।
ਤੇ ਉਹ ਨਹੀਂ ਕਿਹਾ ਕਿਸੇ ਜਿਹਨੂੰ ਗੁਰਦੁਆਰਾ ਬਣਾਇਆ ਤਿਨੀ ਪ੍ਰਭ ਪਾਇਓ, ਜਿਹਨੂੰ ਸਥਾਨਾਂ ਨੂੰ ਪ੍ਰੇਮ ਕਰੋ। ਤੇ ਇਸ ਲਈ ਇਹ ਬਹੁਤ ਅੱਛਾ, ਮੈਂ ਬਾਰ-ਬਾਰ ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਇੱਕ ਬਹੁਤ ਅੱਛਾ ਉਦਮ ਕੀਤਾ ਹੈ ਔਰ ਇਹ ਸਮਾਗਮ ਅੱਜ ਦਾ ਅ, ਪੂਰੀ ਦੁਨੀਆ ਲਈ ਇੱਕ ਮਿਸਾਲ ਬਣੂਗਾ।
ਖਾਲਸਾ ਹੈ ਨੌਜਵਾਨ ਸਭਾ ਨੇ ਜੋ ਅੱਜ ਰੋਜ਼ਾ ਇਫਤਾਰੀ ਪਾਰਟੀ ਕੀਤੀ ਹੈ ਮੁਸਲਿਮ ਵੀਰਾਂ ਨੂੰ, ਤੇ ਅ, ਕਿਵੇਂ ਲੱਗਦਾ ਵੀ ਦੁਨੀਆ ਇਸ ਨੂੰ ਕਿਸ ਨਜ਼ਰੀਏ ਨਾਲ ਦੇਖੇਗੀ ਜੀ? ਤੁਹਾਡੇ ਕੋਲੋਂ ਸਵਾਲ ਹੈ।
ਅੱਛਾ, ਮੈਨੂੰ ਨਹੀਂ, ਦੁਨੀਆ ਤਾਂ ਦੇਖੋ ਜਿਵੇਂ ਦੱਸਿਆ ਨਾ ਵੀ ਮਾੜੇ ਲੋਕ ਬਹੁਤ ਥੋੜ੍ਹੇ ਹੁੰਦੇ ਨੇ, ਅੱਛੇ ਲੋਕ ਬਹੁਤ ਜ਼ਿਆਦਾ ਹੁੰਦੇ ਨੇ। ਅੱਛੇ ਲੋਕ ਮਿਲ ਕੇ ਬੈਠਣਾ ਚਾਹੁੰਦੇ ਨੇ। ਲੋਕਾਂ ਦੇ ਚਾਰੋਂ ਪਾਸੇ ਆਵਾਜ਼ ਹੋ ਰਹੀ ਹੈ ਵੀ ਮਿਲ ਜੁਲ ਕੇ ਬੈਠੀਏ। ਪੂਰਾ ਇਨਸਾਨੀਅਤ ਨਹੀਂ, ਪੂਰੀ ਪੂਰਾ ਸੰਸਾਰ ਇਹਨੂੰ ਬਹੁਤ ਹੀ ਅ, ਪਿਆਰ ਭਰੀ ਨਜ਼ਰਾਂ ਨਾਲ ਦੇਖੂਗਾ। ਔਰ ਇਹਨਾਂ ਨੇ ਜਿਵੇਂ ਕਿਹਾ ਨਾ, ਗੁਰੂ ਸਾਹਿਬ ਦੇ ਉਸੇ ਚੀਜ਼ ਤੇ ਪਹਿਰਾ ਦਿੱਤਾ ਜਿਹੜਾ ਗੁਰੂ ਸਾਹਿਬ ਦੇ ਔਰ ਭਾਈ ਮਰਦਾਨੇ ਨੇ ਰਲ ਕੇ ਕੀਤਾ ਸੀਗਾ। ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਗਿਆ ਆਸਤਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਇਹਨਾਂ ਦੋ ਇਹਨਾਂ ਨੇ ਮਿਲ ਕੇ ਉਸੇ ਪਿਆਰ ਤੇ ਮੁਹੱਬਤ ਤੇ ਪਹਿਰਾ ਦਿੱਤਾ ਹੈ, ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿ- ਵਿਚਕਾਰ ਸੀ, ਜਿਹੜਾ ਪਿਆਰ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਵਿਚਕਾਰ ਸੀ, ਜਿਹੜਾ ਪਿਆਰ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਨ, ਕੋਟਲਾ ਨਿਹੰਗ ਖਾਂ ਆਦਿ ਹੋਰਾਂ ਵਿਚਕਾਰ ਸੀ। ਉਸੇ ਪਿਆਰ ਨੂੰ ਇਹਨਾਂ ਨੇ ਉਜਾਗਰ ਕਰਨ ਦਾ ਇਹ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ।
ਜੋ ਸਿੱਖ ਭਾਈਚਾਰੇ ਵੱਲੋਂ ਅ, ਆਪਣੇ ਰੋਜ਼ੇ ਖੁਲਵਾਏ ਗਏ ਨੇ, ਅਸੀਂ ਸਾਰੇ ਆਪਣੇ ਮਸਜਿਦ ਮੁਸਲਮ ਭਾਈਚਾਰੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਹਾਂਜੀ ਜ਼ਰੂਰ ਜੀ, ਹਰੇਕ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਹਰੇਕ ਪਿੰਡ 'ਚ ਇੱਦਾਂ ਭਾਈਚਾਰਕ ਸਾਂਝ ਤੌਰ 'ਤੇ ਰੋਜ਼ੇ ਖੁਲਵਾਉਣੇ ਚਾਹੀਦੇ ਨੇ।
ਹਾਂਜੀ, ਕਿਵੇਂ ਦਾ ਲੱਗਿਆ ਅੱਜ ਤੁਹਾਨੂੰ ਸਰਬ ਧਰਮਾਂ ਦੇ ਲੋਕ ਜਿਹੜੇ ਇਕੱਠੇ ਰੋਜ਼ਾ ਇਫਤਾਰੀ ਦੀ ਪਾਰਟੀ?
ਬਹੁਤ ਵਧੀਆ ਲੱਗਿਆ ਜੀ ਅੱਜ ਦਾ ਪ੍ਰੋਗਰਾਮ। ਮੈਂ ਫਸਟ ਆਫ ਆਲ ਮੈਂ ਸਾਰੇ ਆਪਣੇ ਮੁਸਲਮਾਨ ਭਾਈਚਾਰੇ ਵੱਲੋਂ ਧੰਨਵਾਦ ਕਰਦਾ ਆਪਣੇ ਸਿੱਖ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਲਈ ਇਫਤਾਰੀ ਪਾਰਟੀ ਦਾ ਪ੍ਰਬੰਧ ਕੀਤਾ। ਬਾਕੀ ਜੀ ਪ੍ਰੋਗਰਾਮ ਬਹੁਤ ਵਧੀਆ ਸੀ। ਅਸੀਂ ਚਾਹੁੰਦੇ ਹਾਂ ਹਰ ਪਿੰਡ ਵਿੱਚ ਇਹੋ ਜਿਹੇ ਪ੍ਰੋਗਰਾਮ ਹੋਣ ਤੇ ਆਪਸੀ ਭਾਈਚਾਰੇ ਵਧੇ, ਜਿਹਦੇ ਕਾਰਨ ਇਹੋ ਜਿਹੇ ਪ੍ਰੋਗਰਾਮ ਹਰ ਪਿੰਡ 'ਚ ਹੋਣੇ ਚਾਹੀਦੇ।
ਗੁਰਸੇਵਕ ਸਿੰਘ ਹੈ ਜੀ।
ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਸਮੂਹ ਨਗਰ ਵਾਸੀਆਂ ਸਹਿਯੋਗ ਨਾਲ ਹੋਇਆ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮਸਜਿਦ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਸਾਡੇ ਨਗਰ ਦੀ ਗੱਲ ਕਰੀਏ ਜੀ, ਜੇ ਕੋਈ ਈਦ ਬਕਰੀਦ ਦਾ ਪ੍ਰੋਗਰਾਮ ਹੋਵੇ ਤਾਂ ਗੁਰੂ ਘਰ ਦੇ ਸਿੱਖ ਨੌਜਵਾਨ ਉਹਨਾਂ ਦੀ ਇੱਕ ਖੁਸ਼ੀ ਵਿੱਚ ਸ਼ਾਮਲ ਹੁੰਦੇ ਨੇ। ਜੇਕਰ ਗੁਰੂ ਘਰ ਦਾ ਕੋਈ ਨਗਰ ਕੀਰਤਨ ਹੋਵੇ ਤਾਂ ਨੱਥੂ ਮਾਜਰਾ ਮਸਜਿਦ ਦੇ ਅੱਗੇ ਮੁਸਲਿਮ ਭਾਈਚਾਰੇ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸਾਡੇ ਨਗਰ 'ਚ ਹਰ ਇੱਕ ਕਿਸੇ ਵੀ ਫੰਕਸ਼ਨ ਸਮੇਂ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਜਾਂਦਾ ਹੈ ਜੀ।
ਅ, ਸਭ ਤੋਂ ਪਹਿਲਾਂ ਤਾਂ ਜੀ ਸਾਰੇ ਧਰਮਾਂ ਦੇ ਲੋਕਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਉਪਰਾਲਾ ਕੀਤਾ ਗਿਆ ਖਾਲਸਾ ਹੈ ਨੌਜਵਾਨ ਸਭਾ ਨੱਥੂਮਾਜਰਾ ਵੱਲੋਂ, ਇਸ ਦੇ ਪ੍ਰਧਾਨ ਸਾਹਿਬ ਗੁਰਸੇਵਕ ਸਿੰਘ ਜੀ ਵੱਲੋਂ ਜੋ ਉਪਰਾਲਾ ਹੋਇਆ ਹੈ, ਬਹੁਤ ਵਧੀਆ ਸੁਨੇਹਾ ਜਾ ਰਿਹਾ ਹੈ ਆਵਾਮ ਨੂੰ, ਕਿਉਂਕਿ ਜੋ ਸਿਆਸਤਦਾਨ ਨੇ ਜਾਂ ਮਤਲਬ ਕਿ ਅਜਿਹੇ ਲੋਕ ਨੇ ਜੋ ਨਫ਼ਰਤ ਫੈਲਾਉਂਦੇ ਨੇ, ਉਹ ਨਹੀਂ ਚਾਹੁੰਦੇ ਕਿ ਹਿੰਦੂ, ਮੁਸਲਿਮ, ਸਿੱਖ ਕਦੇ ਵੀ ਇਕੱਠੇ ਹੋ ਕੇ ਬੈਠਣ ਤੇ ਕਦੇ ਵੀ ਭਾਈਚਾਰਕ ਸਾਂਝ ਬਣੀ ਬਣੇ ਰਹੇ, ਕਿਉਂਕਿ ਉਸ ਦਾ ਸਭ ਤੋਂ ਵੱਡਾ ਕਾਰਨ ਉਹਨਾਂ ਦਾ ਇਹ ਹੁੰਦਾ ਹੈ ਕਿ ਉਹਨਾਂ ਨੂੰ ਆਪਸੀ ਫੁੱਟ ਪਾ ਕੇ ਮਤਲਬ ਉਹਨਾਂ ਦੀ ਜਿਹੜੀ ਰਾਜ ਅ, ਕਰਨ ਦੀ ਨੀਤੀ ਹੁੰਦੀ ਹੈ, ਉਹ ਕਾਮਯਾਬ ਹੁੰਦੀ ਹੈ।
ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਫਿਰਕੂਪਣਾ ਫੈਲਾ ਰਹੇ ਨੇ?
ਦੇਖੋ ਜੀ, ਕਿਸੇ ਸ਼ਾਇਰ ਨੇ ਲਿਖਿਆ ਸੀ ਕਿ ਧਰਮਾਂ ਦੀਆਂ ਕਿੜਾਕੜਾਂ ਹੱਥ ਮਲਦੀਆਂ ਰਹਿ ਗਈਆਂ, ਮਸਜਿਦ ਚੋਂ ਆਇਤਾਂ ਉੱਡੀਆਂ, ਦਰਬਾਰ ਸਾਹਿਬ ਤੇ ਬਹਿ ਗਈਆਂ। ਮੀਨ ਇਹ ਆ ਕਿ ਅ, ਦਰਬਾਰ ਸਾਹਿਬ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਵੱਲੋਂ ਰੱਖਿਆ ਗਿਆ। ਇਸ ਤੋਂ ਵੱਡਾ ਸੁਨੇਹਾ ਹੋਰ ਕੋਈ ਨਹੀਂ ਹੋ ਸਕਦਾ ਕਿ ਸਾਂਝੀਵਾਲਤਾ ਦਾ ਜੋ ਸੁਨੇਹਾ ਪੰਜਵੇਂ ਗੁਰੂ ਜੀ ਨੇ ਦਿੱਤਾ ਸੀਗਾ।
ਇਸ ਸਨ ਡਾਕਟਰ ਨਸ਼ੀਰ, ਜਿਨ੍ਹਾਂ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਕਿਤੇ ਨਾ ਕਿਤੇ ਸਾਰਿਆਂ ਨੂੰ ਭਾਈਚਾਰਕ ਸਾਂਝ ਕਾਇਮ ਕਰਨ ਦੇ ਲਈ ਅੱਗੇ ਆਉਣਾ ਪਵੇਗਾ ਤੇ ਭਵਿੱਖ ਦੇ ਵਿੱਚ ਇਹ ਜਿਹੜੇ ਨਫ਼ਰਤਾਂ ਦੇ ਬੀਜ ਬੋਣ ਵਾਲੇ ਲੋਕ ਨੇ, ਇਹਨਾਂ ਤੋਂ ਦੂਰ ਰਹਿਣ ਦੀ, ਗੁਰੇਜ਼ ਕਰਨ ਦੀ ਇਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ। ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ Maloud Live ਲਈ ਮੈਂ ਬੇਅੰਤ ਸਿੰਘ ਰੂੜੀਆਂ।